ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਚੱਲ ਰਹੀ ਮੁਹਿੰਮ ਦੇ ਤਹਿਤ ਗੁਰਦਾਸਪੁਰ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਦੇ ਵੱਲੋਂ 11 ਕਿਲੋ ਹੈਰੋਇਨ, ਕਰੀਬ 5,75,000 ਰੁਪਏ ਦੀ ਡਰੱਗ ਮਨੀ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਰੀ ਕੀਤੇ ਪ੍ਰੈਸ ਬਿਆਨ ਦੇ ਵਿੱਚ ਡੀਆਈਜੀ ਸੰਦੀਪ ਗੋਇਲ ਅਤੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਦੱਸਿਆ ਹੈ ਕਿ ਪੁਲਿਸ ਦੇ ਵੱਲੋਂ ਨਸ਼ੇ ਨੂੰ ਨੱਥ ਪਾਉਣ ਦੇ ਲਈ ਲਗਾਤਾਰ ਹੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਥਾਣਾ ਦੁਰੰਗਲਾ ਦੀ ਪੁਲਿਸ ਵੱਲੋਂ ਹਰਸ਼ਦੀਪ ਉਰਫ ਹਰਸ਼ ਨੂੰ ਪਿੰਡ ਚਿੱਟੀ ਦੇ ਨੇੜੇ ਤੋਂ 8 ਕਿਲੋ ਹੈਰੋਇਨ, ਕਰੀਬ 3,50,000 ਡਰੱਗ ਮਨੀ ਸਮੇਤ ਵਿਅਕਤੀ ਨੂੰ ਉਸ ਵੇਲੇ ਕਾਬੂ ਕੀਤਾ ਗਿਆ ਜਦ ਉਹ ਆਪਣੀ ਵਰਨਾ ਕਾਰ ਦੇ ਵਿੱਚ ਸੀ। ਉੱਥੇ ਹੀ ਦੱਸ ਦਈਏ ਕਿ ਡਿਲੀਵਰੀ ਦੇਣ ਕਿਤੇ ਜਾ ਰਿਹਾ ਸੀ। ਉਹਨਾਂ ਦੱਸਿਆ ਕਿ ਦੂਸਰੇ ਮਾਮਲੇ ਦੇ ਵਿੱਚ ਮੁਹੰਮਦ ਵਸੀਮ, ਜੋ ਕਿ ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਦੇ ਰਹਿਣ ਵਾਲਾ ਹੈ, ਉਸ ਨੂੰ ਪਨਿਆੜ ਸ਼ੂਗਰ ਮਿਲ ਦੇ ਨੇੜੇ ਲਗਾਏ ਗਏ ਨਾਕੇ ਤੋਂ ਕਾਬੂ ਕੀਤਾ ਗਿਆ।
ਸਭ ਤੋਂ ਪਹਿਲਾਂ ਤੁਹਾਨੂੰ ਪੰਜਾਬ ਸਰਕਾਰ ਦੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਵਿਰੁੱਧ ਜਿਹੜੀ ਵਚਨਬੱਧਤਾ ਨੂੰ ਦੁਹਰਾਉਣਾ ਚਾਹੁੰਦਾ ਕਿ ਜ਼ੀਰੋ ਟੋਲਰੈਂਸ ਪਾਵਰ ਹੈਗੀ ਹੈ, ਜਿਹੜੀ ਸਾਡੀ ਨੀਤੀ ਹੈਗੀ ਹੈ, ਪਾਲਿਸੀ ਹੈਗੀ ਹੈ towards the narcotics and gangsterism and organised crime। ਤੇ ਉਹਦੇ ਲੜੀ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਤੇ ਇੱਕ ਜਿਹੜਾ ਸਾਡਾ ਗੈਂਗਸਟਰਾਂ ਤੇ ਵਾਰ ਚੱਲ ਰਿਹਾ ਹੈਗਾ, ਉਹਦੇ ਉੱਤੇ ਜਿਹੜੇ ਪਹਿਲਾਂ ਇੱਕ ਜਿਹੜਾ ਅਸੀਂ ਉਹਦੇ ਵਿੱਚ ਇੱਕ ਜਿਹੜਾ ਪ੍ਰਹਾਰ ਜਿਹੜਾ ਸਟਾਰਟ ਕੀਤਾ ਸੀਗਾ, ਉਹਦੇ ਵਿੱਚ ਸਾਨੂੰ ਕਾਫੀ ਸਫਲਤਾ ਪ੍ਰਾਪਤ ਹੋਈ ਸੀ। ਤੇ ਗੁਰਦਾਸਪੁਰ ਪੁਲਿਸ ਨੇ ਜਿਹੜਾ ਸ਼੍ਰੀ ਅਦਿੱਤਿਆ ਦੀ ਅਗਵਾਈ ਦੇ ਵਿੱਚ ਤੇ ਇਹਨਾਂ ਦੇ ਸਾਰੇ ਜਿਹੜੀ ਟੀਮ ਹੈਗੀ ਹੈ, ਐਸਪੀ ਹੈੱਡਕੁਆਟਰ ਜਗਰਾਜ ਸਿੰਘ, ਐਸਪੀਡੀ ਦਵਿੰਦਰ ਚੌਧਰੀ ਜਿਹੜੇ ਮੇਰੇ ਇੱਧਰ ਬੈਠੇ ਨੇ, ਡੀਐਸਪੀ ਮਨਹਾਸ ਸਬ ਡਿਵੀਜ਼ਨ ਦੀਨਾਨਗਰ, ਇਹਨਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ ਸੀਗਾ ਤੇ ਬਹੁਤ ਚੰਗੀਆਂ ਉਪਲਬਧੀਆਂ ਹੋਈਆਂ ਸੀਗੀਆਂ। ਅੱਜ ਦੀ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਦਾ ਜਿਹੜਾ ਹੈਗਾ ਉਹ ਜਿਵੇਂ ਸਾਰਾ ਪਤਾ ਹੀ ਹੈ ਤੁਹਾਨੂੰ, ਕੱਲ੍ਹ ਜਿਹੜੀ 11 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਦੀ ਬਰਾਮਦਗੀ ਕੀਤੀ ਹੈ, ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ। ਦੋ ਅਕਿਊਜ਼ਡ ਜਿਹੜੇ ਹੈਗੇ ਆ ਉਹ ਗ੍ਰਿਫਤਾਰ ਹੋਏ ਨੇ, ਇੱਕ ਮੁਹੰਮਦ ਵਸੀਮ ਹੈਗਾ ਤੇ ਇੱਕ ਹਰਸ਼ਦੀਪ ਸਿੰਘ ਏਲੀਅਸ ਹਰਸ਼। ਇਹਨਾਂ ਤੋਂ 3 ਕਿਲੋ ਤੇ 8 ਕਿਲੋ ਦੇ ਕਰੀਬ ਤੇ 5 ਲੱਖ ਤੇ 75 ਹਜ਼ਾਰ ਦੇ ਕਰੀਬ ਡਰੱਗ ਮਨੀ ਰਿਕਵਰ ਹੋਈ ਹੈ। ਤੇ ਇਸ ਕਰਕੇ ਇਹ ਸਾਰੀ ਜਿਹੜੀ ਟੀਮ ਹੈਗੀ ਹੈ, ਇਹ ਵਧਾਈ ਦੀ ਪਾਤਰ ਹੈਗੀ ਹੈ। ਤੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ, ਜਿਹੜੀ ਉਹਦੀ ਵਚਨਬੱਧਤਾ ਨੂੰ ਇਹਨਾਂ ਨੇ ਬਹੁਤ ਬਹੁਤ ਬਖੂਬੀ ਅੱਗੇ ਲੈ ਕੇ ਗਏ। ਜਿਹੜਾ ਤਾਂ ਮੁਹੰਮਦ ਵਸੀਮ ਹੈਗਾ, ਇਹ ਯੂਪੀ ਦਾ ਰਹਿਣ ਵਾਲਾ ਹੈ, ਬੁਲੰਦ ਸ਼ਹਿਰ ਦਾ। ਇਹਦੇ ਤੇ ਇਹਦੀ ਕ੍ਰਿਮੀਨਲ ਹਿਸਟਰੀ ਹੈਗੀ ਹੈ। ਇਹ 2024 ਦੇ ਵਿੱਚ ਤਿਹਾੜ ਜੇਲ੍ਹ ਤੋਂ ਛੁੱਟ ਕੇ ਆਇਆ ਹੈਗਾ। ਇਹਦੇ ਤੇ ਡਕੈਤੀ ਦੇ ਪਰਚੇ, ਮਰਡਰ ਦੇ ਪਰਚੇ ਤੇ ਸਨੈਚਿੰਗ ਦੇ ਪਰਚੇ ਦਰਜ ਨੇ। ਜਿਹੜਾ ਦੂਜਾ ਹੈਗਾ ਉਹ ਹਰਸ਼ਦੀਪ ਸਿੰਘ, ਜਿਹੜਾ ਏਲੀਅਸ ਹਰਸ਼ ਤੇ ਰਘੂ, ਇਹ ਕਮਿਸ਼ਨਰੇਟ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਪਰ ਇਹਦਾ ਕੋਈ ਹਲੇ ਕ੍ਰਿਮੀਨਲ ਰਿਕਾਰਡ ਨਹੀਂ। ਬੇਸਿਕਲੀ ਇਹਨਾਂ ਦੇ ਜਿਹੜੇ ਅਕ੍ਰੋਸ ਦੀ ਜਿਹੜਾ ਬਾਰਡਰ ਹੈਗੇ ਆ, ਉੱਥੇ ਇਹਨਾਂ ਦੇ ਜਿਹੜੇ ਲਿੰਕ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਹੈਂਡਲਰ ਹੈਗਾ ਇਸ ਦਾ ਜਿਹੜਾ ਵਸੀਮ ਦਾ, ਮੁਹੰਮਦ ਵਸੀਮ ਦਾ, ਇਹ ਬਾਹਰ ਬੈਠਾ ਹੈਗਾ ਤੇ ਜਿਹੜਾ ਹਰਸ਼ਦੀਪ ਦਾ ਹੈਗਾ, ਜਿਹੜੀ ਹਲੇ ਮੁੱਢਲੀ ਤਫਤੀਸ਼ ਵਿੱਚ ਗੱਲ ਸਾਹਮਣੇ ਆਈ ਹੈਗੀ ਹੈ, ਉਹ ਇਹਦਾ ਕੋਈ ਇੱਕ ਰਿਸ਼ਤੇਦਾਰ ਹੈਗਾ, ਜਿਹੜਾ ਮੈਂ ਇਸ ਵੇਲੇ ਤੁਹਾਨੂੰ, ਕਿਉਂਕਿ ਤਫਤੀਸ਼ ਦਾ ਵਿਸ਼ਾ ਹੈਗਾ, ਹਲੇ ਉਹਨੂੰ ਪੇਸ਼ ਕਰਾਂਗੇ ਤੇ ਉਹਨਾਂ ਦੀ ਅਸੀਂ ਲਵਾਂਗੇ, ਉਹਨਾਂ ਦਾ ਰਿਮਾਂਡ ਲਵਾਂਗੇ। ਉਸ ਤੋਂ ਸਾਰਾ ਨਹੀਂ ਤਾਂ ਤਫਤੀਸ਼ ਪ੍ਰਭਾਵਿਤ ਹੁੰਦੀ ਹੈ। ਪਰ ਅਸੀਂ ਉਹ ਮਤਲਬ ਹਲੇ ਤੱਕ, ਕਿਉਂਕਿ ਕੱਲ੍ਹ ਹੀ ਫੜੇ ਆ ਤੇ ਹਲੇ ਉਹਨਾਂ ਰਿਮਾਂਡ ਲੈ ਕੇ ਫਿਰ ਗਹਿਨ ਪੁੱਛਗਿੱਛ ਹੋਏਗੀ ਤੇ ਫਿਰ ਉਸ ਤੋਂ ਬਾਅਦ ਹੀ ਅਸੀਂ ਡਰੋਨ ਡ੍ਰੌਪਿੰਗ ਹੀ ਹੋਈ ਹੈ, ਉਹਦੇ ਵਿੱਚ ਜਿਹੜੀ ਪਾਕਿਸਤਾਨ ਦੇ ਅਕ੍ਰੋਸ ਹੋਈ ਹੈ। ਬਾਕੀ ਜਿਹੜੀ ਕਿਸ ਤਰ੍ਹਾਂ ਆਈ, ਕਿਵੇਂ ਆਈ, ਕਿਹਨੇ ਭੇਜੀ, ਉਹ ਇੱਕ ਕਿਉਂਕਿ ਤੁਹਾਨੂੰ ਪਤਾ ਕਿ ਪ੍ਰੋਸੀਜਰਸ ਕਾਫੀ ਹੁੰਦੇ ਆ। ਜਦੋਂ ਹੁਣ ਰਿਮਾਂਡ ਮਿਲੇਗਾ ਤਾਂ ਫਿਰ ਤਫਸੀਲ ਨਾਲ ਇਹਨਾਂ ਦੀ ਗਹਿਨ ਪੁੱਛਗਿੱਛ ਤੋਂ ਬਾਅਦ। ਦੋਨੋਂ ਵੱਖਰੇ ਵੱਖਰੇ, ਇਹਨਾਂ ਦਾ ਆਪਸ 'ਚ ਕੋਈ ਕਨੈਕਸ਼ਨ ਨਹੀਂ ਹੈ। ਇਹਨਾਂ ਦੋਨਾਂ ਦੇ ਹੈਂਡਲਰਸ ਵੀ ਡਿਫਰੈਂਟ ਨੇ, ਜੋ ਹਲੇ ਮੁੱਢਲੀ ਪੁੱਛਗਿੱਛ ਜਿੰਨੀ ਕੁ ਗੱਲ ਹਲੇ ਹੋਈ ਹੈ। ਸੋ ਇਹਨਾਂ ਦੀ, ਕਿਉਂਕਿ ਜਿਵੇਂ ਮੈਂ ਦੱਸਿਆ ਕਿ ਇਹ ਤਾਂ ਇੱਥੋਂ ਦਾ ਰਹਿਣ ਵਾਲਾ ਹੀ ਨਹੀਂ ਮੁਹੰਮਦ ਵਸੀਮ, ਇਹ ਤਾਂ ਬਾਹਰੋਂ ਯੂਪੀ ਤੋਂ ਆਇਆ ਸੀਗਾ। ਇਹਨੇ ਤਾਂ ਇੱਥੋਂ ਖੇਪ ਚੱਕ ਕੇ ਤੇ ਲੈ ਕੇ ਜਾਣੀ ਸੀ ਪੰਜਾਬ ਤੋਂ ਬਾਹਰ। ਹੁਣ ਇਹਦੀ ਗਹਿਨ ਪੁੱਛਗਿੱਛ ਕਰਾਂਗੇ ਕਿ ਇਹ ਪਹਿਲਾਂ ਇਹਦਾ ਕ੍ਰਿਮੀਨਲ ਰਿਕਾਰਡ ਤਾਂ ਸਾਹਮਣੇ ਨਹੀਂ ਆਇਆ, ਪਰ ਇਹ ਇੱਥੇ ਕਿਹਨੂੰ ਅੱਗੇ ਦੇਣੀ ਸੀਗੀ, ਤਾਂ ਉਹ ਫਿਰ ਸਾਰਾ ਅਸੀਂ ਇੱਕ ਤਾਂ ਉਹ ਵਰਨਾ ਕਾਰ ਮਿਲੀ ਹੈ ਤੇ ਇੱਕ ਤੋਂ ਹੋਂਡਾ ਸਿਟੀ ਹੈਗੀ ਆ, ਉਹ ਫਿਰ ਸਾਰਾ ਮਲਕੀਤੀ ਜਿਹੜੀ ਹੈਗੀ ਸਾਰੀ ਐਸਟੈਬਲਿਸ਼ ਕਰਾਂਗੇ, ਪਾਰਟ ਆਫ ਇਨਵੈਸਟੀਗੇਸ਼ਨ। 8 ਕਿਲੋ ਦੀ ਖੇਪ ਤਾਂ ਆਪਾਂ ਜਿਵੇਂ ਤੁਹਾਨੂੰ ਪਤਾ ਹਰਸ਼ਦੀਪ ਤੋਂ ਆਪਾਂ ਬਰਾਮਦ ਕਰ ਹੀ ਲਿੱਤੀ ਹੈਗੀ ਹੈ। ਇਹਦੇ ਵਿੱਚ ਮੈਂ ਜਿਵੇਂ ਦੱਸਿਆ, ਇਹਨਾਂ ਦਾ ਇੱਕ ਰਿਸ਼ਤੇਦਾਰ ਦੀ ਭੂਮਿਕਾ ਵੀ ਸਾਹਮਣੇ ਆ ਰਹੀ ਹੈ। ਉਸ ਨੂੰ ਫਿਰ ਜਦੋਂ ਤਫਤੀਸ਼ ਦੇ ਦੌਰਾਨ ਦੇਖਾਂਗੇ ਤਾਂ ਫਿਰ ਸਾਰੀ ਗੱਲ ਸਾਹਮਣੇ ਆਊਗੀ ਕਿ ਕੀ ਇਹਦਾ ਕੀ ਪਿੱਛੇ ਦੇ ਅੱਗੇ ਤੇ ਪਿੱਛੇ ਦੇ ਮਗਰਮੱਛ ਕੌਣ ਨੇ। 72 ਘੰਟੇ, ਮਤਲਬ ਕੱਲ੍ਹ ਤੋਂ ਸਟਾਰਟ ਹੋ ਜਾਣਾ। ਇਹ ਇੱਕ ਜਿਹੜੀ ਇਹਦੇ ਵਿੱਚ ਜਿਹੜੀ ਹੁੰਦੀ ਹੈ ਕਿ ਜਦੋਂ ਆਪਾਂ ਗਹਿਨ ਪੁੱਛਗਿੱਛ ਕਰਦੇ ਹਾਂ, ਕਈ ਪਹਿਲੂ ਉਹਦੇ ਸਾਹਮਣੇ ਆਉਂਦੇ ਆ, ਤਾਂ ਮੋਸਟ ਲਾਈਕਲੀ ਗ੍ਰਿਫਤਾਰੀਆਂ, ਕਿਉਂਕਿ ਇਹਨੇ ਕਿਹਦੇ ਇਸ਼ਾਰੇ ਤੇ ਇਹ ਲੈ ਕੇ ਆ ਰਿਹਾ ਸੀ, ਕਿੱਥੇ ਦੇਣੀ ਸੀ, ਉਹ ਨੈਚੁਰਲੀ ਉਹ ਵੀ ਤਾਂ ਕਲਪਰੇਟ ਹੈਗੇ ਹੀ ਹੈ। ਗ੍ਰਿਫਤਾਰੀਆਂ ਤਾਂ ਅਵਸ਼ਯ ਹੋਣਗੀਆਂ। ਨਹੀਂ, ਪਹਿਲਾਂ ਨਹੀਂ ਕੀਤੇ ਜਾ ਸਕਦੇ, ਕਿਉਂਕਿ ਇਹ ਤਾਂ ਜਦੋਂ ਕੋਈ ਪੇਜ ਉੱਭਰ ਕੇ ਆਊਗਾ, ਕਿਉਂਕਿ ਇਹ ਵੱਖ-ਵੱਖ ਜਿਵੇਂ ਤੁਹਾਨੂੰ ਸਾਰਿਆਂ ਨੂੰ, ਨਹੀਂ, ਨਹੀਂ, ਇਹਨਾਂ ਦਾ ਕੋਈ ਡੈਡੀਕੇਟਿਡ ਪੇਜ ਨਹੀਂ ਹੈ। ਇੱਕ ਡੈਡੀਕੇਟਿਡ ਨੇ ਬੜੇ ਮਤਲਬ ਕਾਫੀ ਪੇਜਾਂ ਨੂੰ ਅਸੀਂ ਉਹਨੂੰ ਰਿਮੂਵ ਕਰਵਾਨੇ ਹੈਗੇ ਆ। ਉਹ ਫਿਰ ਨਵੇਂ-ਨਵੇਂ ਕ੍ਰੀਏਟ ਕਰਦੇ ਆ, ਟੈਂਪਰੇਰੀ ਕ੍ਰੀਏਟ ਕਰਕੇ ਜ਼ਿੰਮੇਵਾਰੀ ਲੈ ਕੇ ਤੇ ਉਹ ਫਿਰ ਉਹ ਵੈਨਿਸ਼ ਹੋ ਜਾਂਦੇ ਆ। So it's a challenge, but ਅਸੀਂ ਕਾਫੀ ਪੇਜਾਂ ਨੂੰ, ਜਿਵੇਂ ਤੁਹਾਡੀ ਗੱਲ ਠੀਕ ਹੈ, it's a good point, but ਸਾਡਾ ਇਸੇ ਨਿਰੰਤਰ ਇਹਦੇ ਤੇ ਨਿਗਾਹ ਰਹਿੰਦੀ ਹੈ।